ਇਸ ਬੰਦੇ ਨਾਲ ਇੱਕ ਇੰਟੀਮੇਸ਼ਨ ਆਉਣ ਨਾਲ ਮਿਲੀ ਕਿ ਗੰਦ ਕੈਂਪ ਫਰ ਸਿਨੀ ਚੌਂਕ ਦੇ ਵਿੱਚ ਜਿਹੜੀ ਗੋਲੀ ਚੱਲੀ ਹੈ ਅਸੀਂ ਇੰਟੀਮੇਸ਼ਨ ਮਿਲਦਿਆਂ ਤੁਰੰਤ ਉੱਥੇ ਪਹੁੰਚੇ ਆਂ ਤੇ ਪੁਸ਼ਕਿਸ਼ ਦੇ ਦੌਰਾਨ ਜਾਂ ਉੱਥੋਂ ਦੀ ਤਫ਼ਤੀਸ਼ ਦੇ ਦੌਰਾਨ ਅਜੇ ਸਿਰਫ ਇੰਨੀ ਗੱਲ ਹੀ ਸਾਹਮਣੇ ਆਈ ਹੈ ਕਿ ਕੋਈ ਬਾਈਕ ਤੇ ਦੋਵਾਂ ਤੇ ਨੌਜਵਾਨ ਮੁੰਡੇ ਆਏ ਆ ਉਹਨਾਂ ਵੱਲੋਂ ਇਹ ਫਾਇਰ ਕੀਤੇ ਗਏ ਹਨ ਕਿਨ ਪੂਰੀ ਤਫ਼ਤੀਸ਼ੇ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਏਗੀ ਉਹਦੇ ਆਧਾਰ ਦੇ ਉੱਤੇ ਕਾਰਵਾਈ ਜ਼ਰੂਰ ਕੀਤੀ ਜਾਏਗੀ ਪਰ ਮੌਕੇ ਦੇ ਉੱਤੇ ਜਿਹੜੇ ਇਹ ਜ਼ਰੂਰ ਹੈ ਵਿੱਚ ਖੋਲ ਦੋ ਉਥੋਂ ਜੋੜੇ ਜਿਹੜੇ ਨੇ ਉਹ ਬਰਾਮਦ ਹੋਇਆ ਸਰ ਲੋਕ ਕਹ ਰਹੇ ਚਾਰ ਫਾਇਨ ਚਾਰ ਨਹੀਂ ਹਾਲ ਦੀ ਕੜੀ ਵੇਖੋ ਦੋ ਜਿਹੜੇ ਨੇ ਖੋਲ ਤੋਂ ਮਿਲੇ ਆ ਤੇ ਜਿਹੜੇ ਜੇ ਚਮੜੀ ਗੱਲ ਸਾਹਮਣੇ ਆਏਗੀ ਹੋਂ ਤਫ਼ਤੀਸ਼ ਜਾਂ ਕੋ ਟੈਕਨੀਕਲੀ ਤਫ਼ਤੀਸ਼ ਦੇ ਉੱਤੇ ਤੇ ਇਹ ਵੀ ਕਲੀਅਰ ਕਰਾਂਗੇ ਦੂਸਰੀ ਐਪ ਜਲਦੀ ਤੋਂ ਜਲਦੀ ਦੋਸ਼ੀਆਂ ਦੇ ਜਿਹੜਾ ਉਹਨਾਂ ਨੂੰ ਫੇਸ ਕੀਤਾ ਸੀ ਸੀਸੀਟੀਵੀ ਕੈਮਰਾ ਟੈਕਨੋਲੋਜੀ ਟਾਈਮ ਥੋੜਾ ਜਿਹਾ ਸਾਡੀ ਤਰਤੀਸ਼ ਜਿਹੜੀ ਚੱਲ ਪਈ ਹੈ ਅਸੀਂ ਜਿਹੜੀ ਵੀ ਗੱਲ ਸਾਹਮਣੇ ਆਏਗੀ ਉਹਦੇ ਆਧਾਰ ਦੇ ਉੱਤੇ ਜਿਹੜੀ ਕਾਰਵਾਈ ਹੋਵੇ ਕੋਈ ਨੁਕਸਾਨ ਨਹੀਂ ਹੋਇਆ ਨਹੀਂ ਨਹੀਂ ਨੁਕਸਾਨ ਨਹੀਂ ਕਿਸੇ ਕਿਸੇ ਦਾ ਵੀ ਕੋਈ ਹੋਇਆ ਕਿਸੇ ਨੂੰ ਕੋਈ ਇਦਾਂ ਦੀ ਇਨਸੀਡੈਂਟ ਜਿਹੜਾ ਪਰ ਸਣੀ ਚੌਂਕ 'ਚ ਗਾਂਧੀ ਕੈਂਪ ਟਾੜਾ